ਮੈਂ ਇਹਨੂੰ ਇੱਕ ਗੱਲ ਦਾ ਆਪਣੇ ਐਕਸਪੀਰੀਅੰਸ ਤੋਂ ਇਹ ਵੀ ਗੱਲ ਕਹੀ ਹੈ, ਕਾਕਾ, ਅਸੀਂ ਵੀ ਤਿੰਨ ਚਾਰ ਪੀਏ ਰੱਖੇ, ਸਟਾਫ ਦੀ, ਸਪੋਰਟਿੰਗ ਸਟਾਫ ਦੀ ਤੈਨੂੰ ਵੀ ਲੋੜ ਪੈਣੀ, ਬਟ ਆਪਣੇ ਕਨਸਟੀਚੁਐਂਟਸ ਵਾਸਤੇ ਤੇਰਾ ਟੈਲੀਫੋਨ 24 ਘੰਟੇ ਖੁੱਲ੍ਹਾ ਚਾਹੀਦਾ। ਫੈਸਿਲਿਟੇਸ਼ਨ ਵਾਸਤੇ ਭਾਵੇਂ ਕਿਸੇ ਪੀਏ ਦਾ ਨੰਬਰ ਦੇ ਦਿਓ, ਬਟ ਆਹ ਜਿਹੜੀ ਪ੍ਰਥਾ ਪੰਜਾਬ 'ਚ ਚੱਲੀ ਹੈ ਕਿ ਉਹ ਨਹੀਂ ਕੰਮ ਕਰਦੀ। ਬੜਾ ਵੱਡਾ ਬ੍ਰੇਕ ਮਿਲ ਰਿਹਾ ਤੁਹਾਨੂੰ। ਇੱਕ ਸੀ ਇੱਥੇ ਉਤਾਰਿਆ ਇਲੈਕਸ਼ਨ ਦੇ ਵਿੱਚ, ਕੋਈ ਵੱਡਾ ਲੀਡਰ ਨਹੀਂ ਉਤਾਰਿਆ, ਪ੍ਰੈਸ਼ਰ ਸੀ ਆਲੇ ਦੁਆਲੇ ਲਿਆ ਕੇ ਕੋਈ ਵੱਡਾ ਬੰਦਾ ਉਤਾਰੋ। ਲੋਕਾਂ ਦਾ ਕਹਿਣਾ ਇਹ ਸੀ ਕਿ ਆਪਣੇ ਹਲਕੇ ਦਾ ਹੀ ਬੰਦਾ ਹੋਣਾ ਚਾਹੀਦਾ। ਅਸੀਂ ਹਲਕੇ ਦਾ ਬੰਦਾ ਲਿਆਂਦਾ, ਤੁਹਾਡੀ ਸੇਵਾ ਦੇ ਵਿੱਚ ਰਹੇਗਾ। ਚੰਦ ਚੀਜ਼ਾਂ ਜਿਹੜੀਆਂ ਨੇ ਤੁਹਾਡੇ ਪ੍ਰਧਾਨ ਜੀ ਨੇ ਮੇਰੇ ਸਾਹਮਣੇ ਲਿਆਂਦੀਆਂ ਨੇ। ਇੱਕ ਤੇ ਜਿਹੜੀ ਪਿੰਡਾਂ ਦੇ ਵਿੱਚ ਕੋਰਟਸ ਖੋਲ੍ਹਣ ਦੀ ਗੱਲ, ਮਾਰ ਲੈਣ ਦਿਓ, ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਹਰ ਲਾਇਬ੍ਰੇਰੀ ਮੈਂ ਸਮਝਦਾ ਕੁਆਲਿਟੀ ਐਜੂਕੇਸ਼ਨ ਬਹੁਤ ਜ਼ਰੂਰੀ ਹੈ। ਬਹੁਤ ਸਾਰੇ ਵੀਰਾਂ ਨੇ ਮੇਰੇ ਨਾਲ ਗੱਲ ਕੀਤੀ, ਬਾਜਵਾ ਸਾਹਿਬ ਤੁਸੀਂ ਯੂਰੇਸ਼ੀਅਨ ਬਾਰਡਰ ਖੋਲ੍ਹਣ ਦੀ ਗੱਲ ਕਰਦੇ ਹੋ, IT ਦੀ ਨਹੀਂ ਕੀਤੀ। ਮੈਂ ਉਹਨੂੰ ਕਿਹਾ ਸੀ ਕਿ IT ਦੇ ਸਾਰਿਆਂ ਨਾਲੋਂ ਵੱਡੇ ਕੈਪਟਨਸ ਆਫ IT ਮੇਰੇ ਦੋਸਤ ਨੇ, ਮੈਂ ਉਹਨਾਂ ਨਾਲ ਗੱਲ ਕੀਤੀ। ਜਿਹੜਾ ਫਰੀਦਾਬਾਦ ਸ਼ਹਿਰ ਬਣਾਇਆ ਕਿ ਇੱਕ ਦਿਨ ਆਏਗਾ ਜਿਸ ਦਿਨ ਦਿੱਲੀ ਭਰ ਜਾਏਗਾ, ਭਾਵੇਂ ਝੱਜਰ ਲਾ ਲਓ, ਭਾਵੇਂ ਗੁੜਗਾਉਂ ਲਾ ਲਓ, ਭਾਵੇਂ ਫਰੀਦਾਬਾਦ ਲਾ ਲਓ। ਉਹਨਾਂ ਕਿਹਾ ਉਦੋਂ ਇਹਦੀ ਕੀਮਤ ਪੈਣੀ। ਸਿਆਣੇ ਜਿਹੜੇ ਲੋਕ ਨੇ, ਤੁਹਾਨੂੰ ਪਤਾ ਹੈ, ਸ਼ਹਿਰਾਂ ਦੇ ਬਾਹਰ ਪੈਲੀਆਂ ਲੈ ਲੈਂਦੇ ਕਿ ਜਿੱਦਣ ਇਹ ਚੁੰਗੀ ਤੱਕ ਜ਼ਮੀਨ ਭਰ ਗਈ, ਜਿਹੜੀ ਹੁਣ ਮੈਂ ਲੈਣ ਲੱਗਾ ਸਸਤੀ, ਇਹ ਅਲਟੀਮੇਟਲੀ ਇਹ ਸਾਰੀਆਂ ਨਵੀਆਂ ਕਾਲੋਨੀਆਂ ਇੱਥੇ ਆਉਣੀਆਂ। ਜਿਨ੍ਹਾਂ ਨੇ ਤਰੱਕੀ ਕੀਤੀ ਹੈ ਰੀਅਲ ਐਸਟੇਟ, ਉਹਨਾਂ ਨੇ ਕੀਤੀ ਜਿਨ੍ਹਾਂ ਨੂੰ ਪਤਾ ਸੀ ਕਿ ਕਿਹੜੀ ਕੀਮਤ ਦੀ ਕਦੋਂ ਇਹਦੀ ਕੀਮਤ, ਕਿਹੜੀ ਜ਼ਮੀਨ ਦੀ ਕਦੋਂ ਕੀਮਤ ਪੈਣੀ। ਤੋਂ ਮੈਂ ਤੁਹਾਨੂੰ ਗੁਜ਼ਾਰਿਸ਼ ਇਹ ਕਰਨਾ ਚਾਹੁੰਦਾ, ਤੁਹਾਨੂੰ ਨੌਜਵਾਨ ਦੇ ਵੀ ਦਿੱਤਾ, ਜੇ ਅੱਗੇ ਨਹੀਂ ਆਇਆ ਤਾਂ ਹੁਣ 24 ਘੰਟੇ ਅਵੇਲੇਬਲ ਰਹੇਗਾ। ਮੈਂ ਇਹਨੂੰ ਇੱਕ ਗੱਲ ਦਾ ਆਪਣੇ ਐਕਸਪੀਰੀਅੰਸ ਤੋਂ ਇਹ ਵੀ ਗੱਲ ਕਹੀ ਹੈ, ਕਾਕਾ, ਅਸੀਂ ਵੀ ਤਿੰਨ ਚਾਰ ਪੀਏ ਰੱਖੇ, ਸਟਾਫ ਦੀ, ਸਪੋਰਟਿੰਗ ਸਟਾਫ ਦੀ ਤੈਨੂੰ ਵੀ ਲੋੜ ਪੈਣੀ, ਬਟ ਆਪਣੇ ਕਨਸਟੀਚੁਐਂਟਸ ਵਾਸਤੇ ਤੇਰਾ ਟੈਲੀਫੋਨ 24 ਘੰਟੇ ਖੁੱਲ੍ਹਾ ਚਾਹੀਦਾ। ਫੈਸਿਲਿਟੇਸ਼ਨ ਵਾਸਤੇ ਭਾਵੇਂ ਕਿਸੇ ਪੀਏ ਦਾ ਨੰਬਰ ਦੇ ਦਿਓ, ਬਟ ਆਹ ਜਿਹੜੀ ਪ੍ਰਥਾ ਪੰਜਾਬ 'ਚ ਚੱਲੀ ਹੈ ਕਿ ਉਹ ਨਹੀਂ ਕੰਮ ਕਰਦੀ। ਬੜਾ ਵੱਡਾ ਬ੍ਰੇਕ ਮਿਲ ਰਿਹਾ ਤੁਹਾਨੂੰ। ਇੱਕ ਸੀ ਇੱਥੇ ਉਤਾਰਿਆ ਇਲੈਕਸ਼ਨ ਦੇ ਵਿੱਚ, ਕੋਈ ਵੱਡਾ ਲੀਡਰ ਨਹੀਂ ਉਤਾਰਿਆ, ਪ੍ਰੈਸ਼ਰ ਸੀ ਆਲੇ ਦੁਆਲੇ ਲਿਆ ਕੇ ਕੋਈ ਵੱਡਾ ਬੰਦਾ ਉਤਾਰੋ। ਲੋਕਾਂ ਦਾ ਕਹਿਣਾ ਇਹ ਸੀ ਕਿ ਆਪਣੇ ਹਲਕੇ ਦਾ ਹੀ ਬੰਦਾ ਹੋਣਾ ਚਾਹੀਦਾ। ਅਸੀਂ ਹਲਕੇ ਦਾ ਬੰਦਾ ਲਿਆਂਦਾ, ਤੁਹਾਡੀ ਸੇਵਾ ਦੇ ਵਿੱਚ ਰਹੇਗਾ। ਚੰਦ ਚੀਜ਼ਾਂ ਜਿਹੜੀਆਂ ਨੇ ਤੁਹਾਡੇ ਪ੍ਰਧਾਨ ਜੀ ਨੇ ਮੇਰੇ ਸਾਹਮਣੇ ਲਿਆਂਦੀਆਂ ਨੇ। ਇੱਕ ਤੇ ਜਿਹੜੀ ਪਿੰਡਾਂ ਦੇ ਵਿੱਚ ਕੋਰਟਸ ਖੋਲ੍ਹਣ ਦੀ ਗੱਲ, ਅਸੀਂ ਹਮਾਇਤੀ ਹਾਂ, ਜ਼ਰੂਰ ਖੁੱਲ੍ਹਣੇ ਚਾਹੀਦੇ, ਲੋਕਾਂ ਨੂੰ ਪੂਰਨ ਹੱਕ ਦੇਣਾ ਚਾਹੀਦਾ। ਪਰ ਇਹ ਵੀ ਮੈਂ ਚਾਹੁੰਦਾ ਕਿ ਜਦੋਂ ਅਸੀਂ ਇਨਫਰਾਸਟ੍ਰਕਚਰ ਹੀ ਕ੍ਰੀਏਟ ਨਹੀਂ ਕੀਤਾ, ਉਹਦਾ ਓਨਾ ਚਿਰ ਲਾਭ ਨਹੀਂ ਹੋਏਗਾ। ਅਸੀਂ ਚਾਹਾਂਗੇ ਸਾਨੂੰ ਮੌਕਾ ਦਿਓ, ਕਾਮਯਾਬ ਕਰੋ, ਸਾਲ ਬਾਅਦ ਸਰਕਾਰ ਆਂਦੀ ਹੈ, ਅਸੀਂ ਇਨਫਰਾਸਟ੍ਰਕਚਰ ਪਹਿਲੇ ਪ੍ਰੋਵਾਈਡ ਕਰਾਂਗੇ। ਉਸ ਤੋਂ ਬਾਅਦ ਇਹ ਜਿਹੜੀ ਗ੍ਰਾਮੀਣ ਪਿੰਡਾਂ ਦੇ ਵਿੱਚ ਜਿਹੜੀ ਕੋਰਟਸ ਦੀ ਗੱਲ ਕਰਦੇ ਨੇ, ਅਜੇ ਇੱਥੇ ਇਨਫਰਾਸਟ੍ਰਕਚਰ ਡਿਸਟ੍ਰਿਕਟ ਹੈੱਡਕੁਆਰਟਰਸ ਤੇ ਹੈ ਨਹੀਂ, ਬਹੁਤ ਸਾਰਾ ਕੁਝ ਇੱਥੇ ਮਿਸਿੰਗ ਹੈ। ਅਜੇ ਹਰ ਵਕੀਲ ਨੂੰ ਮੇਰਾ ਖਿਆਲ ਇੱਥੇ ਅਸੀਂ ਇੰਡੀਪੈਂਡੈਂਟ ਚੈਂਬਰ ਪਤਾ ਨਹੀਂ ਇੱਥੇ ਮਿਲੇ ਨੇ ਕਿ ਨਹੀਂ ਮਿਲੇ, ਸਾਰਿਆਂ ਨੂੰ ਮਿਲ ਗਏ ਨੇ ਜੀ? ਇੱਥੇ ਕੁਝ ਨੂੰ ਮਿਲੇ ਹੋਣਗੇ, ਅਜੇ ਕਈ ਜਗ੍ਹਾ ਦੇ ਉੱਤੇ ਅੱਧ ਪਚੱਧ ਨੂੰ ਮਿਲੇ ਹੋਣੇ। ਇੱਥੇ 300 ਵਕੀਲ ਹੈ, ਕਿੰਨੇ ਕੋ ਚੈਂਬਰਸ ਨੇ?
ਹਾਫ ਆਫ the strength ਕੋ ਹੈਗੇ ਆ ਜਿਹੜੇ ਯੰਗਸਟਰ, ਕਮ ਸੇ ਕਮ 150 ਬੱਚਾ।
ਹਾਂ, ਸੇਮ ਮੈਂ ਕਹਿ ਰਿਹਾ, ਅਜੇ ਡਿਸਟ੍ਰਿਕਟ ਹੈੱਡਕੁਆਰਟਰਸ ਤੇ ਚੈਂਬਰ ਹੈ ਨਹੀਂ। ਅਸੀਂ ਵਕਾਲਤ ਵਕੀਲ ਜਦੋਂ ਲੈ ਕੇ ਜਾਵਾਂਗੇ, ਜੱਜ ਨੂੰ ਲੈ ਕੇ ਪਿੰਡ ਜਾਵਾਂਗੇ ਤੇ ਉੱਥੇ ਹੁਣ ਕਿਹੜੇ ਪਿੱਪਲ ਥੱਲੇ ਬਹਾਓਗੇ ਜੀ? ਤੋ ਇਹ ਚੀਜ਼ ਅਸੀਂ ਜਦੋਂ ਇਨਫਰਾਸਟ੍ਰਕਚਰ ਕ੍ਰੀਏਟ ਕਰਾਂਗੇ, ਉਦੋਂ ਇਹ ਫੈਸਿਲਿਟੀ ਦੇਵਾਂਗੇ, ਬਟ ਦੇਣੀ ਜ਼ਰੂਰ ਚਾਹੀਦੀ। ਨੰਬਰ 2, ਤੁਹਾਡੀ ਬਾਰ ਦੀ ਲਾਇਬ੍ਰੇਰੀ ਦੀ ਡਿਜੀਟਲਾਈਜੇਸ਼ਨ ਦੀ ਇਹਨਾਂ ਗੱਲ ਕੀਤੀ। ਮੈਂ ਤੁਹਾਨੂੰ ਪ੍ਰੋਮਿਸ ਕਰਨਾ, ਮੈਂ ਪਬਲਿਕ ਵਰਕਸ ਦਾ ਮਿਨਿਸਟਰ ਵੀ ਰਿਹਾ, ਟਾਈਮ ਆ ਲੈਣ ਦਿਓ, ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਹਰ ਲਾਇਬ੍ਰੇਰੀ ਮੈਂ ਸਮਝਦਾ ਕੁਆਲਿਟੀ ਐਜੂਕੇਸ਼ਨ ਬਹੁਤ ਜ਼ਰੂਰੀ ਹੈ। ਬਹੁਤ ਸਾਰੇ ਵੀਰਾਂ ਨੇ ਮੇਰੇ ਨਾਲ ਗੱਲ ਕੀਤੀ, ਬਾਜਵਾ ਸਾਹਿਬ ਦੀ ਯੂਰੇਸ਼ੀਅਨ ਬਾਰਡਰ ਖੋਲ੍ਹਣ ਦੀ ਗੱਲ ਕਰਦੇ ਹੋ, IT ਦੀ ਨਹੀਂ ਕੀਤੀ। ਮੈਂ ਉਹਨੂੰ ਕਿਹਾ ਸੀ ਕਿ IT ਦੇ ਸਾਰਿਆਂ ਨਾਲੋਂ ਵੱਡੇ ਕੈਪਟਨਸ ਆਫ IT ਮੇਰੇ ਦੋਸਤ ਨੇ, ਮੈਂ ਉਹਨਾਂ ਨਾਲ ਗੱਲ ਕੀਤੀ।